ਤੇ ਸਾਰੇ ਮੰਤਰੀ, ਐਮਐਲਏ, ਕੌਂਸਲਰ, ਸਾਰੇ ਆਮ ਆਦਮੀ ਪਾਰਟੀ ਦੇ ਬਾਲਕ ਪ੍ਰਧਾਨ ਸਾਰੇ ਇਕੱਠੇ ਹੋ ਕੇ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਮੁਹੱਲੇ ਜਾ ਕੇ, ਗਲੀਆਂ ਜਾ ਕੇ ਤੇ ਸਾਰਿਆਂ ਨੂੰ ਸਾਥ ਲੈ ਕੇ ਤੇ ਜਿਹੜੀ ਇਹ ਯਾਤਰਾ ਦਾ ਬਲਕਿ ਹਿੱਸਾ ਬਣਾ ਰਹੇ ਆ ਕਿ
ਉਸ ਵਾਰਡ 'ਚ ਨਸ਼ੇ ਦੀ ਦਿੱਕਤ ਹੈ ਕਿ ਮੈਂ ਮੰਨਣਾ, ਪਰ ਇਹ ਖਾਲੀ ਈ ਡਬਲਯੂ ਐਸ ਕਲੋਨੀ ਮੇਰੇ 'ਚ ਨਹੀਂ ਪੈਂਦਾ, ਗੁਰੂ ਅਰਜਨ ਦੇਵ ਨਗਰ, ਜਸਵੰਤ ਨਗਰ, ਕਿਸ਼ੋਰ ਨਗਰ ਇੱਥੇ ਹੈਗੀ ਹੈ।
E W S colony
ਕਿਉਂਕਿ ਹੁਣ ਮੈਂ ਧੀਰੇ ਧੀਰੇ ਜਦ ਲੋਕਾਂ ਨਾਲ ਮਿਲ ਰਿਹਾ, ਪ੍ਰੋਬਲਮ ਆ ਰਹੀ ਹੈ।
ਐਮਐਲਏ
ਵੀ ਅਸੀਂ ਵੀ ਕਿਸੇ ਨਸ਼ਾ ਤਸਕਰ ਨੂੰ ਆਪਣੇ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ ਤੇ ਔਰ ਜਿਹੜਾ ਕੋਈ ਵੇਚਦਾ ਤੇ ਉਹਨੂੰ ਪੁਲਿਸ ਨੂੰ ਫੜਾਵਾਂਗੇ।
ਉਹ ਨਜਾਇਜ਼ ਹੀ ਪੈ ਗਿਆ ਸੀ ਜੀ, ਝੂਠਾ ਹੀ, ਮਤਲਬ ਸ਼ੱਕ ਦੇ ਤੌਰ ਤੇ ਤੇ ਮੇਰੇ ਬੱਚੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਲੇਕਿਨ ਲਵਲੀ ਮਨੋਚਾ ਸਰ ਇੰਨੇ ਗਰੀਬਾਂ ਦੇ ਸੁਣਵਾਈ।
ਸੁਣਵਾਈ ਹੋ ਗਈ ਹੁਣ,
ਹਾਂਜੀ ਹਾਂਜੀ, ਇਹ ਸਿਰਫ ਲਵਲੀ ਮਨੋਚਾ ਸਰ ਜੀ ਕਰ।
ਪਰਚਾ ਕੈਂਸਲ ਹੋ ਗਿਆ।
ਹਾਂਜੀ ਹਾਂਜੀ।
ਵੀ ਇਸ ਨਕੋੜ ਨੂੰ ਵੱਢਣਾ ਵਾ। ਤੇ ਅੱਜ ਹਰ ਬੰਦਾ, ਚਾਹੇ ਉਹ ਮੇਰੀ ਛੋਟੀ ਭੈਣ ਆ, ਚਾਹੇ ਵੱਡੀ ਮਾਂ ਵਾ ਮੇਰੀ, ਚਾਹੇ ਉਹ ਮੇਰੇ ਛੋਟੇ ਭਰਾ ਨੇ, ਚਾਹੇ ਵੱਡੇ ਭਰਾ ਨੇ, ਚਾਹੇ ਬਜ਼ੁਰਗ, ਹਰ ਬੰਦਾ ਸਾਥ ਦੇ ਰਿਹਾ। ਨਸ਼ਾ ਲੱਗ ਗਿਆ ਤੇ ਉਹਨੂੰ ਬਲਕਿ ਦਾਖਲ ਕਰਾ ਕੇ, ਕਿਉਂਕਿ ਸਰਕਾਰ ਨਸ਼ਾ ਬਲਕਿ ਸੈਂਟਰ ਵੀ ਖੋਲ੍ਹ ਰਹੀ ਹੈ, ਉੱਥੇ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂ।
ਅਸੀਂ ਇੱਕ ਮੁਹਿੰਮ ਚਲਾ ਰਹੇ ਹਾਂ, ਅਸੀਂ ਇੱਕ ਮੁਹਿੰਮ ਚਲਾ ਰਹੇ ਹਾਂ, ਉਹ ਮੁਹਿੰਮ ਹੈਗੀ ਹੈ ਨਸ਼ੇ ਦੇ ਖਿਲਾਫ।
ਰੋਜ਼ ਉਹਨਾਂ ਦੇ ਮਾਪੇ ਜ਼ਮਾਨਤ ਕਰਾਉਣ ਜਾਂਦੇ ਆ। ਅੱਜ ਪੰਦਰਾਂ ਪੰਦਰਾਂ ਸਾਲ ਹੋ ਗਿਆ ਜੀ, ਉਹਨਾਂ ਦੇ ਜਿਹੜੇ ਮਤਲਬ ਪਰਿਵਾਰ ਹੀ ਖਰਾਬ ਹੋ ਗਿਆ ਉਹਨਾਂ।
ਜਗ੍ਹਾ ਲੱਭੀ, ਜਗ੍ਹਾ ਢੂੰਡੀ, ਸਕੂਲ। ਸਕੂਲ ਕਿਉਂ ਚੁਣਿਆ? ਕਿਉਂਕਿ ਯੂਥ ਯੂਥ ਇਹ ਨਸ਼ੇ ਤੋਂ ਜੂਝ ਰਿਹਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ Ludhiana ਈਸਟ ਦੇ ਵਿੱਚ ਨਸ਼ਾ ਮੁਕਤ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਤੇ ਸਕੂਲਾਂ ਦੇ ਵਿੱਚ ਸਹੁੰ ਚੁਕਾਈ ਜਾਏਗੀ ਤੇ ਸਕੂਲ ਦੇ ਵਿੱਚ ਵੀ ਨਸ਼ਾ ਪਹੁੰਚ ਚੁੱਕਿਆ ਹੈ ਤੇ ਉਹਨੂੰ ਵੀ ਬਾਹਰ ਕੱਢਣ ਵਾਸਤੇ ਜਿਹੜੇ ਹੈਗੇ ਉਪਰਾਲੇ ਕੀਤੇ ਜਾਣਗੇ। ਤੇ ਅੱਜ ਇੱਥੇ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਹੈ ਤੇ ਜਿਹਦੇ ਵਿੱਚ MLA Daljit Singh Bhola Grewal ਤੇ ਹੋਰ ਜਿਹੜੇ ਪਤਵੰਤੇ ਸੱਜਣ ਉੱਥੇ ਪਹੁੰਚਣਗੇ ਅਤੇ ਨਸ਼ਿਆਂ ਦੇ ਖਿਲਾਫ ਇੱਕ ਤਕੜੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਲੋਕਾਂ ਨੂੰ ਅਤੇ ਬੱਚਿਆਂ ਨੂੰ ਸਹੁੰ ਚੁਕਾਈ ਜਾਏਗੀ ਤਾਂ ਜੋ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਤੇ ਆਓ ਚੱਲਦੇ ਹਾਂ, ਦੇਖਦੇ ਹਾਂ ਅੰਦਰ ਕੀ ਚੱਲ ਰਿਹਾ ਹੈ। ਸਰ, ਅੱਜ ਮੀਟਿੰਗ ਕੀਤੀ ਗਈ ਹੈ ਕਿਉਂਕਿ ਮੁਕਤ ਯਾਤਰਾ ਜਿਹੜੀ ਕੱਢੀ ਗਈ ਉਹਦੇ ਬਾਰੇ ਜਾਣਕਾਰੀ।
ਅੱਜ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ, ਉਹਦੇ ਵਿੱਚ ਸਾਰੇ ਹੀ ਪੰਜਾਬ ਵਾਸੀਆਂ ਨੂੰ ਨਾਲ ਲੈ ਕੇ ਔਰ ਸਾਰੇ ਹੀ ਸਾਡੇ, ਚਾਹੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਰੇ ਮੰਤਰੀ, ਐਮਐਲਏ, ਕੌਂਸਲਰ, ਸਾਰੇ ਆਮ ਆਦਮੀ ਪਾਰਟੀ ਦੇ ਬਾਲਕ ਪ੍ਰਧਾਨ ਸਾਰੇ ਇਕੱਠੇ ਹੋ ਕੇ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਮੁਹੱਲੇ ਜਾ ਕੇ, ਗਲੀਆਂ ਜਾ ਕੇ ਤੇ ਸਾਰਿਆਂ ਨੂੰ ਸਾਥ ਲੈ ਕੇ ਤੇ ਜਿਹੜੀ ਇਹ ਯਾਤਰਾ ਦਾ ਬਲਕਿ ਹਿੱਸਾ ਬਣਾ ਰਹੇ ਆ, ਕਿਉਂਕਿ ਜੋ ਵੀ ਇਹ ਨਸ਼ਾ ਅੱਜ ਮਤਲਬ ਕਿ ਹਾਲਾਤ ਹੋ ਗਏ ਨੇ ਪੰਜਾਬ ਦੇ ਵਿੱਚ, ਉਹਨੂੰ ਖਤਮ ਕਰਨ ਵਾਸਤੇ ਸਾਰੇ ਇਕੱਠੇ ਹੋ ਕੇ ਕਰ ਸਕਦੇ ਆ।
ਤੇ ਜਿਵੇਂ ਇਕੱਠੇ ਹੋ ਕੇ ਸਾਰੇ ਵੋਟਾਂ ਪਾਉਂਦੇ ਨੇ ਤੇ ਸਰਕਾਰ ਬਣਾਉਂਦੇ ਨੇ, ਤਾਂ ਹੀ ਸਰਕਾਰ ਬਣਦੀ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਜੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਉਹ ਬਣਾਉਣਾ, ਤੇ ਫਿਰ ਸਾਰਿਆਂ ਨੂੰ ਸਾਥ ਲੈ ਕੇ ਚੱਲਣਾ। ਅੱਜ ਇਕੱਠੇ ਹੋ ਕੇ ਸਾਰਿਆਂ ਨੇ ਅੱਜ ਸਹੁੰ ਖਾਧੀ ਹੈ ਔਰ ਸਾਰਿਆਂ ਨੇ ਵੀ ਅਸੀਂ ਵੀ ਕਿਸੇ ਨਸ਼ਾ ਤਸਕਰ ਨੂੰ ਆਪਣੇ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ, ਤੇ ਔਰ ਜਿਹੜਾ ਕੋਈ ਵੇਚਦਾ ਤੇ ਉਹਨੂੰ ਪੁਲਿਸ ਨੂੰ ਫੜਾਵਾਂਗੇ, ਤੇ ਜਿਹੜਾ ਸਾਡਾ ਛੋਟਾ ਭੈਣ ਭਰਾ ਕੋਈ ਨਸ਼ਾ ਲੱਗ ਗਿਆ ਤੇ ਉਹਨੂੰ ਬਲਕਿ ਦਾਖਲ ਕਰਾ ਕੇ, ਕਿਉਂਕਿ ਸਰਕਾਰ ਨਸ਼ਾ ਬਲਕਿ ਸੈਂਟਰ ਵੀ ਖੋਲ੍ਹੀ, ਉੱਥੇ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ, ਤਾਂ ਕਿ ਸਾਡੇ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਬਲਕਿ ਸਾਡੀਆਂ ਭੈਣਾਂ ਦੇ ਪਤੀ ਬਲਕਿ ਇਸ ਨਸ਼ੇ ਤੋਂ ਬਚ ਸਕਣ, ਆਪਣਾ ਪਰਿਵਾਰ ਜੀਵਨ ਬਲਕਿ ਸੁਖੀ ਨਾਲ ਜੀ ਸਕਣ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ।
ਸਰ, ਇਕੱਤੀ ਮਹਾ ਇਕੱਤੀ ਮਈ ਦਾ ਜਿਹੜਾ ਟਾਰਗੇਟ ਰੱਖਿਆ ਗਿਆ ਆ, ਲੱਗਦਾ ਵੀ ਆਪਾਂ ਟਾਰਗੇਟ ਤੇ ਖਰੇ ਉਤਰਾਂਗੇ?
ਸੌ ਪਰਸੈਂਟ, ਸੌ ਪਰਸੈਂਟ। ਜਦੋਂ ਜਦੋਂ ਵੀ ਕੋਈ।